ਸੁਖਵੀਰ ਸਿੰਘ ਬਾਦਲ ਵੱਲੋਂ ਆਪਣੇ ਆਫੀਸ਼ੀਅਲ ਐਕਸ ਹੈਂਡਲ ਤੇ ਸਾਂਝੀ ਕੀਤੀ ਗਈ ਹੈ ਇੱਕ ਧਿੱਟ ਆਡੀਓ ਆਡੀਓ ਦੇ ਵਿੱਚ ਪੁਲਿਸ ਅਫਸਰਾਂ ਦੀ ਕਾਨਫਰੰਸ ਕਾਲ ਹੋਣ ਦਾ ਦਾਵਾ ਕੀਤਾ ਗਿਆ ਹੈ ਤੇ ਸੁਖਬੀਰ ਸਿੰਘ ਬਾਦਲਵਾਲੋ ਆਪਣੇ ਐਕਸ ਹੈਂਡਲ ਤੇ ਲਿਖਿਆ ਗਿਆ ਹੈ ਕਿ ਪੰਜਾਬ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿੱਥੇ ਅਕਾਲੀ ਦਲ ਦੇ ਲੋਕ ਮਿਲਣ ਉੱਥੇ ਹੀ ਉਹਨਾਂ ਦੇ ਨਾਮਜ਼ਦਗੀ ਪੱਤਰ ਪਾੜ ਦਿਓ ਹਾਲਾਂਕਿ ਪੁਲਿਸ ਨੇ ਇਸ ਆਡੀਓ ਨੂੰ AI ਜਨਰੇਟਿਡ ਦੱਸਿਆ ਤੇ ਇਸ ਆਡੀਓ ਦੀ ਤਕਨੀਕੀ ਜਾਂਚ ਦੀ ਗੱਲ ਵੀ ਕਹੀ ਹੈ ਪਰ ਫਿਲਹਾਲ ਇਸ ਆਡੀਓ ਨੇ ਬਲਕ ਸੰਮਤੀ ਚੋਣਾਂ ਦੇ ਦੌਰਾਨ ਸਿਆਸੀ ਗਲਿਆਰਿਆਂ ਦੇ ਵਿੱਚ ਇੱਕ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ ਇਸ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਕਥਿਤ ਆਡੀਓ ਨੂੰ ਲੈ ਕੇ ਹਾਈ ਕੋਰਟ ਦਾ ਵੀ ਰੁਕ ਕੇ ਤਾ ਗਿਆ ਹੈ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਗਈ ਹੈ ਕਿ ਉੱਥੇ ਹੀ ਇਸ ਆਡੀਓ ਦੇ ਪੰਜਾਬ ਭਾਜਪਾ ਨੇ ਵੀ ਆਮਾਦੀ ਪਾਰਟੀ ਨੂੰ ਘੇਰਿਆ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਇਹ ਆਡੀਓ ਲੋਕਤੰਤਰ ਦੇ ਆਕਾਣ ਹੋਣ ਦਾ ਸਬੂਤ ਹੈ। ਉੱਥੇ ਹੀ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਨੇ ਵੀ ਕਿਹਾ ਕਿ ਮੈਂ ਤਾਂ ਪਹਿਲੇ ਹੀ ਕਿਹਾ ਸੀ ਕਿ ਜਿਵੇਂ ਐਮਸੀ ਚੋਣਾਂ ਦੇ ਵਿੱਚ ਆਮਾਦੀ ਪਾਰਟੀ ਨੇ ਸਰਕਾਰੀ ਤੰਤਰਾਂ ਦੀ ਦੁਰਵਰਤੋਂ ਕੀਤੀ ਹੈ ਤਾਂ ਉਸ ਤਰ੍ਹਾਂ ਹੀ ਬਲਾਕ ਸਮಿತಿ ਦੀ ਚੋਣਾਂ ਦੇ ਵਿੱਚ ਵੀ ਜ਼ਰੂਰ ਕਰਨਗੇ। ਉਸੇ ਤਰ੍ਹਾਂ ਹੀ ਹੋਇਆ ਪਰ ਅਸੀਂ ਹਾਈ ਕੋਰਟ ਦੇ ਵਿੱਚ ਪੱਖ ਚੋਣਾਂ ਦੇ ਲਈ ਪਟੀਸ਼ਨ ਦਾਇਰ ਕਰ ਦਿੱਤੀ ਹੈ ਪਰ ਇਸ ਚਰਚਾ ਦੀ ਗੱਲ ਕਰੀਏ ਤਾਂ ਇਸ ਆਡੀਓ ਨੇ ਸਿਆਸੀ ਗਲਿਆਰੇ ਦੇ ਵਿੱਚ ਨਵੀਂ ਚਰਚਾ ਛੇੜਨ ਦੇ ਨਾਲ ਬਲਾਕ ਸੰਪਤੀ ਚੋਣਾਂ ਦੇ ਵਿੱਚ ਮਾਹੌਲ ਜ਼ਰੂਰ ਗਰਮਾ ਦਿੱਤਾ ਹੈ ਗਰਵੇਸ਼ਨ ਜਿਹੜੀਆਂ ਅੱਜ ਪੁਲਿਸ ਉਹ ਇਹ ਜੀ ਕਿਸੇ ਦਾ ਮਾਈਕ ਚਾਲੂ ਹੈ ਜੀ ਇਕੋ ਕਰ ਨਹੀਂ ਵਾਜ ਮਾਈਕ ਮਤ ਕਰੋ ਪਲੀਜ਼ ਪੁਲਿਸ ਆਬਜ਼ਰਵਰ ਮਿਸਟਰ ਕੋਸ਼ਤਵ ਸ਼ਰਮਾ ਆਏ ਸੀ ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈਕ ਬਗਲਾਨੀ ਕੋਲੇ ਗਏ ਸੀ ਉੱਥੇ ਡੀਆਈਜੀ

ਇਹ ਗੱਲ ਹੈ ਸਿਵਲ ਪ੍ਰਸ਼ਾਸਨ ਤੇ ਪੰਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਠੱਕੇ ਤੋਂ ਮਨਾ ਨਹੀਂ ਕਰਦੇ। ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਵਿੱਚ ਸਭਾ ਹੋਣਾ ਹੈ। ਪਰੰਤੂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਚਾਵੇ ਉਹਦੇ ਪਿੰਡ 'ਚ ਉਹਦੇ ਘਰ 'ਚ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰਸ਼ਾਸਨ ਦਾ ਜਿਸ ਤਰ੍ਹਾਂ ਬੰਨਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਕੰਮ ਕੀ ਉੱਥੇ ਕੋਈ ਪੇਪਰ ਫਾੜਨੇ ਕੋਈ ਬੰਦੇ ਪੈਸੇ ਤੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ 'ਚ ਨਾ ਹੋਵੇ ਇਹ ਗੱਲ ਥੀਅਰ ਆ ਜੀ ਸਾਰਿਆਂ ਨੂੰ ਨੰਬਰ 2 ਜਿਹੜੇ ਸੈਂਟਰ ਨੇ ਉੱਥੇ ਏਅਰ ਕੀ ਦਾ ਮਾਈਕ ਚਲੂਾ ਜਿਹੜੇ ਸੈਂਟਰ ਨੇ ਉਥੋਂ ਆਪਾਂ ਡਬਲ ਵੈਰੀਫਾਈਟਿੰਗ ਦੀ ਵਿਵਸਥਾ ਕਰੀਏ ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮੰਨ ਚੇ ਗੇ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ ਕੱਲ ਸ਼ਾਇਦ ਸੁਬੀਰ ਬਾਦਲ ਕਨਹੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਕਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋ ਗਈ ਸ਼ਹਿਰ ਵਾਲੇ ਸੈਕਟਰ ਚ 100 ਬੰਦਿਆਂ ਦੇ ਥਾਂ ਤੇ ਕੱਲ ਅਸੀਂ 200 ਬੰਦਾ ਲਾਵਾਂਗੇ ਇਨਚਾਰ ਸਕਿਉਰਿਟੀ ਜੀ ਸਰ ਅਜੀਤ ਕੱਲ ਆਪਾਂ ਆਈਟੀਆਈ ਨਾਪਾ ਰੋਡ ਤੇ ਡਬਲ ਡਿਪਲॉयਮੈਂਟ ਕਾਮੀ ਆ। ਪਰ ਠੀਕ ਹੈ ਸਰ ਨੋਟਿਡ। ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲॉयਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੜੀ। ਜੀ ਸਰ ਸਰਵ ਸ਼ੰਭੂ ਤਕਨੌਰ ਉੱਥੇ ਸ਼ੰਭੂ ਜੇ ਆਪਣੇ ਹਰਮਤ ਤੋਂ ਅੱਡੇ ਤੋਂ ਸੈਂਟਰ ਕਨੌਰ 'ਚ ਨਹੀਂ ਕਿੱਥੇ ਨੇ? 200 ने कहाना ना याराइक मतलब तो कि चालू

ਸਸਟ ਬੀਡੀਪੀਓ ਦਫਤਰ ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਕਿ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰਲੀ ਲਾਕਤੀ ਲਈ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਣਾ ਹੈ ਤੇ ਬੀਡੀਪੀਓ ਦਫਤਰ ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਨਾ ਪਹਿਲੀ ਗੱਲ ਦੂਜੀ ਗੱਲ ਜਿੰਨਾ ਸਕਰੂਟੀ ਆ ਫੋਮਿਨੇਸ਼ਨ ਹੋਣੀ ਆ ਜਿੱਦਾ ਜਿੱਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂ ਰਾਈਟ ਸਰ ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਦੇ ਤੇ ਪੀਡੀਪੀਓ ਦੇ ਦਫਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ ਸੇ ਸਤਨਾਮ ਜੀ ਸੁਣ ਲਿਆ ਜੀ ਸਾਰਿਆਂ ਨੇ ਜਗੀਸ਼ਦਰ ਕਿਸ਼ੋਰ ਸੁਣ ਲਈ ਹਾਂ ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਨੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਓ ਟੀਐਸਪੀ ਸਿੱਟੀ 2 ਬੋਲੋ ਜੈਤ ਜੀ ਸਰ मै तो भी आवाज सवा अच्छा जंगजी जी कल दी कोई की की कुछ हो है। ए, सर पीसफुल कोई ऐसी घटना तो नहीं, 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 तो नहीं आई सर, सर, बिल्कुल पो सर। ते पो कटना नहीं है। बाकी पोलिटिकल लीडरशिप ला रहेगी रोकी अच कोई पेपर पोपर किसी प्राइवेट बल्ह ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਤਾਂ ਦਾ ਵੀ ਸਰ ਪਾਸ ਸਰ ਤੇ ਹਟਾਣਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰਾ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸੀਪੇਸ਼ਨ ਨਹੀਂ ਕੱਲ ਸਰ ਉਹ ਥੋੜਾ ਜਿਹਾ ਸਰ ਗੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ਾਂ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪਰਮਾਈਸਿਸ ਦੇ ਅੰਦਰ ਨਹੀਂ ਹੋਊਗੀ राइट सर ਜੀ ਨੂੰ ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ ਚ ਰੋਕੋ ਸਭੂ ਰਾਹਾਂ ਤੇ ਰੋਕੋ राइट सर ਇਹ ਗੱਲ ਸਾਰਿਆਂ ਦੇ ਮਾਈਂਡ ਸੇ ਕਲੀਅਰ ਹੋਣੀ ਚਾਹੀਦੀ ਕਿ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ অবজারভার ਕਿੰਨਾ ਦਾ ਇਹ ਸੀਗਾ ਕਿ ਤੱਕਾ ਜ਼ਰੂਰ ਹੋ ਜੋ ਵੀ ਹੋ ਨਾ ਹੁੰਦਾ ਹੀ ਆ ਇਲੈਕਸ਼ਨਾਂ ਚ ਪਰਪਟੂ ਪ੍ਰਮਾਈਸਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ ਚ डीसी ऑफिस ਦੇ ਅੰਦਰੋਂ ਪੇਪਰ ਉੱਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ بارੋਂ-ਬਾਰ ਹੋ ਜੀ ਸਕੀ ਹੋਣਾ ਨੋਟਿੰਗ ਸਰ ਡੀਐਸਪੀ ਨਾਬਾ ਉਸ ਸਮੇਂ ਜਦ ਬਿਲਕੁਲ ਪੀਸਫੁੱਲ ਰਹਾ ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਕਿਸੇ ਨੂੰ ਰੋਕਿਆ ਹੋਵੇ ਕਿਸੇ ਨੂੰ ਟੱਕਿਆ ਹੋਵੇ ਕੋਈ ਪ੍ਰਾਈਵੇਟ ਬੰਦੇਆਂ ਨੇ ਕੀ ਬਿਲਕੁਲ ਸਰ ਇਹ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਲ ਜ਼ਿੰਦਗੀਆਂ ਕਿਉਂਕਿ ਮੈਕਸਿਮਮ ਹੋਣਗੀ ਆ ਸਰ ਤੇ ਅਸੀਂ ਕੰਟੈਕਟ ਸਰੇਗੇ ਆ ਸਰ ਐਮਐਲਐਸ ਸਾਫ ਤੋਂ ਮਾਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸਐਚ ਪੀਸਫੁਲ ਹੈ ਸਰ ਬਿਲਕੁਲ ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਜੀ ਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰੂੰਗੀ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ ਸਰ ਬਿਲਕੁਲ ਸਹੀ ਸਰ ਜੀ ਥੈਂਕ ਯੂ ਸਰ ਡੀਐਸਪੀ ਸਮਾਣਾ ਸਰ ਅੱਜ ਦੀ ਠੀਕ ਠਾਕ ਰਹਾ ਸਰ ਤੇ ਜਿਹੜੇ 3 ਵਜੇ 2 ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ ਉਹ ਮੈਡਮ ਨੇ ਮੂੜਤੇ ਸਰ ਵੀ ਤੁਹਾਡਾ ਟਾਈਮ ਕ੍ਰੋਸ ਹੋ ਗਿਆ ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਰ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਸਰ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਪਰ ਸਰ ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰ ਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾੜ ਕਰਦੇ ਰਾਈਟ ਸਰ ਸਾਹਿਬ ਸਾਹਿਬ ਕੇਐਸਪੀ ਪਟਨਾ ਕਿੰਗ ਸਰ ਅੱਜ ਤੱਕ ਕੋਈ ਆਇਆ ਨਹੀਂ ਸਰ ਦਫਾਜਾਖਲ ਕਰਨ ਵਾਸਤੇ ਪਰ ਜੀ ਸਰ ਜੀ ਐਕਸ਼ਨ ਦਾ ਧਿਆਨ ਰੱਖਣ ਸਿਰਫ ਸਾਰੀਆਂ ਜੋ ਵੀ ਕੋਈ ਰੋਕਾ ਟੋਕੀ ਆ ਇਹਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਟਿਕਵਾ ਲਵੇ ਪਰ ਆਪਣੇ ਮਾਈਸਿਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁਕੀ ਬਿਲਕੁਲ ਨੋਟਡ ਹੈ ਸਰ ਨੋਟਡ ਹੈ ਸਰ ਡੀਐਸਪੀ ਕਨੌਰ ਸਿਗਾ ਸਰ ਜੀ ਸਭ ਠੀਕ ਹੈ ਸਰ ਸਾਡੇ ਮਤਲਬ ਮੈਂ ਦੋ ਕੋਆ ਇੱਕ ਸੀਗਾ ਸਰ ਬੀਡੀਪੀਓ ਦਫਤਰ ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਛਿੰਦੇਰਾ ਆ ਗਿਆ ਸੀ ਕਾਲੀਦਾਰ ਵਾਲਾ ਉਹ ਬਾਹਰ ਰੌਲਾ ਰੋਲਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਿਰ ਉਹ ਸਟੂਡੈਂਟ ਦੀ ਅੱਜ ਉਹਨਾਂ ਦਾ ਚੱਲ ਰਿਆ ਸੀਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਥੋੜੀ ਚੈੱਕ ਕਰਾਉਣੇ ਆਏ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਤੋ ਉਹ ਦਾ ਬਸ ਤੇ ਉਹ ਧਿਆਨ ਰੱਖਾਂਗੇ ਫਿਰ ਇਹ ਗੱਲ ਦਾ ਸਾਥ ਹੁਣ ਹਰਮਨ ਦੇਖੋ ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਹੈ ਪੁਲਿਸ ਆਬਜ਼ਰਵਰ ਦੀ ਜਿੱਥੇ ਕਮਿਸ਼ਨਰ ਉੱਪਰ ਹੈ ਸਰ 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 ਕਮਿਸ਼ਨਰ ਨੇ ਇੰਟੀਰੀਅਰਲੀ ਕਿਹਾ ਕਿ ਸ਼ੰਭੂ ਤੇ ਕਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ ਸਰ ਜੂਹੀ ਤੱਕਾ ਕਰਨਾ ਹੈ ਪਿੰਡ 'ਚ ਕਰ ਲਓ ਘਰ 'ਚ ਕਰ ਲਓ ਰਾਹ 'ਚ ਕਰ ਲਓ

ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਕੰਮ ਚੱਲ ਰਿਹਾ ਹੁੰਦਾ ਰੋਕਣਾ ਵੀ ਹੈ ਤੇ ਰਿਵਿਊਸ਼ਨ ਨਹੀਂ ਹੋਣਾ। ਜੀ ਮੈਂ ਸਰ। ਹਾਂ ਤੂੰ ਬਿਲਡਿੰਗ ਦੇ ਅੰਦਰ ਇਹ ਤਕਰਾਉਂ ਘਾਇਆ ਤੋਂ ਮੁਸ਼ੀਂ ਪਿਆ ਜੀ ਮੈਨੂੰ ਨਹੀਂ ਪਤਾ ਕਿ ਕਿਸੇ ਬੰਦੇ ਦੇ ਨੀਂਦ ਪਰਦੇ ਤੇ ਉਸ ਮਤੇ ਘਰੇ ਦੇ ਬੰਦੇ ਕੰਮ ਲਾਣ ਜਾ ਕੇ। ਸਰ ਸਰ ਸਰ। ਸਰ ਜੀ ਇਹ ਤਾਂ ਉਹ ਬੰਦਾ ਸੀ ਹਰ ਮੈਂ ਚੇਂਜ ਕਰਦਾ। ਜੀ ਕਰਾਂਗੇ ਸਰ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਪਰਦੇ ਆ ਕਿਹੜੇ ਨਹੀਂ ਪਰਦੇ। ਸੇਕਾਂ ਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਗੰਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ ਸਰ ਕਿਉਂਕਿ ਗੰਧ ਹੀ ਹੋਣੇ ਤਾਂ ਬਿਲਕੁਲ ਸਰ ਪੂਰਾ ਧਿਆਨ ਦਿਆ ਹੈ ਕਿ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ ਗੋਟ ਤਰੀਕੇ ਸਹਿਤ ਅਗਲੇ ਮਾਰਕ ਕਿਸੇ ਨੇ ਵੀ ਵਰੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਨਾ ਬਣਾਵਾਂਗਾ ਕੋ ਜੇਕਰ ਆਪਾਂ ਵੀਡੀਓ ਚ ਹੀ ਆਗੇ ਕਿਉਂਕਿ ਪੁਲਿਸ ਵਾਲੇ ਹੀ ਵਰਤੀ ਚ ਉਹਦੇ ਪੇਪਰ ਹੋ ਰਹੇ ਆ ਜਾਂ ਕੋਈ ਅੰਡਰਐਂਸ ਹੀ ਆ ਗਿਆ ਫਿਰ ਆਪਣੇ ਕੋਲੇ ਪਛਾਣ ਨਹੀਂ ਚ। ਜੀ ਕੈਪਟਨ ਕੋਈ ਸਰ ਸਾਡੇ ਅਜੇ ਕੋਈ ਵੀ ਗੱਲ ਨਹੀਂ ਹੈਗੀ ਸਰ। ਚਲੋ ਡੀਐਸਪੀ ਰਾਜਪੁਰਾ। ਹਾਂ ਜੇ ਸਰ ਅਜੀਤ ਜੀ ਤੁਸੀਂ ਪਿੰਡੀ ਗਨ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ ਸੀ? ਬਾਤ ਉਸਕੀ ਕੱਲ੍ਹ ਕੀਤੀ ਸੀ। ਬਾਤ ਤੁਸੀਂ ਆ ਚੁੱਕੇ। ਤੇ ਹੁਣ ਮੈਂ ਕੀਤੇ ਲੱਗ ਨਹੀਂ ਰਿਹਾ ਸੀ ਸਰ। ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਰਹੀ ਸਿਰ ਪੀਸਫੁਲ ਰਿਹਾ ਸਾਰਾ ਅੱਜ ਤੇ ਸਾਡੇ ਹੋਏ ਆ ਮਤਲਬ 21 ਦੇ ਕਰੀਬ ਹੋਏ ਆ ਜੀ ਮਾਤਾ ਜੀ ਅਗਰ ਨਾਲੇ ਸਟੇਟ ਮੈਂਟਿਕ ਸਰ ਉਹ ਕਹਿੰਦੇ ਵੀ ਅਸੀਂ ਕੋਈ ਹੋ ਨਹੀਂ ਕਰਨਾ ਹੈ ਕਿ ਇਹ ਤਾਂ ਕਾਜ ਹੋਣਾ ਕੋਈ ਦੱਸਣੀਆਂ ਕਰਨ ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪਟਿਆਲੇ ਆਇਆ ਸੀ ਉਹਨੂੰ ਕਹਿੰਦੇ ਸੀ ਸੰਕਲਪ ਬਾੜ ਕਢਾਉਣ ਆਇਆ ਛੋ ਤੇ ਉਹ ਲੋਕੀ ਸਾਰੇ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਬੇਕੁਫੀ ਜੀ ਜੀ ਚੋਣੀ ਦਿਖਾਇਆ ਬਰਮ ਬਰਕ ਜੀ ਕਹਿੰਦੇ ਸੀ ਤੁਸੀਂ ਅਟੈਂਸ਼ਨ ਕਰ ਬੰਦਾ ਆਪਣੀ ਜ਼ੁਰਤ ਵਰਤ ਕੇ ਸੰਕਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਂਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰੋਂ ਦਫ਼ਤਰਾਂ ਬੀੜੀ ਪੀਓ ਤੇ ਦਫ਼ਤਰੋਂ ਮਸੰਡੇ ਆ ਕੇ ਉਹਦੇ ਪੇਪਰ ਖੋ ਕੇ ਲੈ ਕੇ ਜਾ ਰਹੇ ਸੇ ਪੇਪਰ ਕੋਨੇ ਆ 5 ਕਿਲੋ ਮੀਟਰ ਪਹਿਲਾਂ ਖੋਲ ਹੈ ਬਿਲਕੁਲ ਠੀਕ ਹੈ ਬਿਲਕੁਲ ਸਹੀ ਨਹੀਂ ਨਹੀਂ ਗੱਲ ਇਹਨਾਂ ਨੂੰ ਸਮਝਾਓ ਸਸ ਸਸ ਹਾਂਜੀ ਅਨੰਦਰ ਜੀ ਗਰਮ ਸਾਹਿਬ ਜੀ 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 ਕਿਵੇਂ ਰਿਹਾ ਆਈਟੀਆਈ ਸਰ ਬਿਲਕੁਲ ਠੀਕ ਹੈ ਸਰ ਤੇ ਅਸਰ ਹੁਣ ਅਸੀਂ ਵੈਬ ਅਫਸਰ ਮੇਰੇ ਨਾਲ ਨੇ ਸਰ ਅਸੀਂ ਗੱਟੀ ਚ ਬੈਠੇ ਆ ਟੀਐਸਪੀ ਸਿਟੀ 1 2 ਅਸੀਂ ਹੁਣੇ ਬੈਰੀਕੇਡਸ ਲਵਾਉਣ ਲੱਗੇ ਆ ਸਰ ਸਾਰੇ ਜਦੋਂ ਸਰ ਦੇਖਣਗੇ ਜਿਹੜੇ ਬਲੇ ਫਾਈਨ ਸਰ ਠੀਕ ਜਸ ਬੀ ਜੀ ਸਰ ਠੀਕ ਹੈ ਠਾਕਦੇ ਸਿਰ ਚਾਰ ਭਰੇ ਆ ਸਰਾ ਚਾਰ ਗੜਿਆ ਨੇ ਅੱਜ ਤੇ ਪੀਸਫੁਲ ਸਿਰ ਕੱਲ ਨੂੰ ਸਰ ਦੇ ਜਿਵੇਂ ਕਿ ਅਸ ਹਥਿਆਰ ਰੱਖਾਂਗੇ ਜੇ ਕੁਝ ਕਰਨਾ ਵੀ ਹੋਵੇ ਸਰ ਘਰ ਜਾਂ ਰਸਤੇ 'ਚ ਕਰਾਂਗੇ ਸਰ ਪਰ ਮੈਸੇਜ ਤੇ ਨਹੀਂ ਜੇ ਪੋਸੀਬਲ ਆਪੇ ਸਟੇਸ਼ਨ ਹੋਇਓ ਥੈਂਕ ਯੂ ਸਰ ਐਸਟਪੀਬੀਆਈ हलो ਇਸ ਪੀ ਸਿਟੀ ਸ਼ਰਚੇ ਨਾਲ ਇਹ ਸਪੀਡ ਕੋਤਰਾ ਸਮਾਣਾ ਤੇ ਪਾਤਣਾ ਨੂੰ ਦੇਖਾਂਗੇ ਫਿਰ ਇਸ ਪੀ ਸਪੈਸ਼ਲ ਬ੍ਰਾਂਚ ਸਾਪੇ ਨੂੰ ਤੇ ਐਸ ਪੀ ਪੀ ਬੀ ਆਈ ਕਨੌਰ ਨੂੰ ਤੇ ਸਪੀ ਤਾਸੀਪੁਰਾ ਪਰ ਇਹ ਅਜੀਤ ਤੁਸੀਂ ਡਬਲ ਡਿਪਲॉयਮੈਂਟ ਬੀ ਡੀ ਪੀ ਯੂ ਦਫ਼ਤਰਾਂ ਚ 10 ਮਹੀਨੇ ਕੱਲਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਓ ਇੱਕ ਅਸਟਰ ਨੋਟ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਫਿਰ ਮੈਂ ਇਸ ਦਿਨ ਪਿੱਛੇ ਆ ਤੇ ਹੁਣੋਂ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਅੱਗੇ ਨਾਮ ਦਿੱਤੀਆਂ ਹੋਈਆਂ ਸੋਬੀਰ ਬੱਦਲ ਆ ਗਿਆ ਇੱਥੇ ਰੋਣਾ ਪੈ ਗਿਆ ਇੱਥੇ ਨਹੀਂ ਪਿਆ ਮੈਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਟਿਵਾਣਾ ਸਾਹਿਬ ਕਲ ਰਾਈਟ ਸਰ ਰਾਈਟ ਸਰ ਟਰਮ ਸਰ ਕਿ ਐਸਪੀਟੀ ਸਾਹਿਬ ਮੇਰੇ ਕੋਲ ਹੀ ਨੇ ਇਹ ਹੁਣ ਕੰਨ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਤੇ ਚਾਰਜ ਰਹਿਣਗੇ ਜੇ ਕਿਈ ਵੀ ਕੋਈ ਵੱਡਾ ਕਲੇਸ਼ ਪਿਆ ਉੱਥੇ ਐਸਪੀਟੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨਗੀਆਂ ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ ਸਬੇਬਓਐਸਆਈ ਜਿੰਨੇ ਵੈਪਨ ਚਾਹੇ ਕੋਈ ਕਿਸੀ ਸਰ ਗੁਸੇ ਇੱਕ ਬੇਨਤੀ ਕਰ ਰਹਾ ਹਾਂ ਪਰ ਮੈਸੇਜ ਲਾਈ ਨਹੀਂ ਕਰ ਸਕਦਾ ਹਾਂ ਗਾਂ ਗੁਸੇਵਰ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮਿਲ ਜਣ ਸਰ ਸਾਡੇ ਜਿੱਥੇ ਬਾਹਰ ਜੇ ਸੀਆਈ ਰਾਇਪੁਰਾ ਮੈ ਜਿੱਥੇ ਹੋ ਗਏ ਹੋਇਆ ਉਹ ਇਹਨਾਂ ਨੂੰ ਸੀਆਈਏ ਰਾਜਪੁਰਾ ਦੇ ਦਿਓ ਜੀ ਰਾਈਟ ਸਰ ਸਪੈਸ਼ਲ ਸੇ ਦੇ ਦੇਣਾ ਸਰ ਸਰ ਜੀ ਥੈਂਕ ਯੂ ਸਰ ਸਰ ਸਾਡੇ ਸਰ ਸਾਡੇ ਅੱਜ 15 ਨਾਮਜਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਘਨੌਰ ਜਿੱਤੇ 12 ਸ਼ੰਭੂ ਜੋ ਹੋ ਗਿਆ ਸੀਗੀਆਂ ਤੇ ਬਾਕੀ ਸਭ ਜੇ ਸਰ ਕਰਨ ਬੈਰੀਗੇਟਿੰਗ ਵਗੈਰਾ ਸੁਖਵੀਰ ਬਦਲ ਆਉਣਗੇ ਤਾਂ ਫਿਰ ਉਸ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜਿਵੇਂ ਮਹੂਸਤਾ ਜਿਵੇਂ ਹੋਇਆ ਥੋੜਾ ਬਤਾ ਕੇ ਰੁਕੋ ਵਾਪਸ ਹਰਮਨ ਸੁਖਵੀਰ ਬਦਲ ਅੱਜ ਤੋਂ 10 ਸਾਲ ਪਹਿਲਾਂ ਬਿੱਤੀ ਸੀ ਐਮ ਅੰਦਾ ਸੀ ਉਹਨਾਂ ਰੋਟੀ ਸੀ ਥੋੜੀ ਪਰ ਠੀਕ ਹੈ ਸਰ ਚਲੋ ਜੇ ਆਇਆ ਜੇ ਆਇਆ ਤਾਂ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਜਿਹੀ ਡਰਸਿੰਗ ਅਫਸਰ ਦੇ ਕਮਰੇ ਚ ਪਰਖੇ ਨਹੀਂ ਤਾਂ ਜਾਨ ਨਹੀਂ ਦਿੰਦੇ ਸਰ ਉੱਥੇ ਨਹੀਂ ਕਰਦੇ ਹਾਂ ਦੇਖੀ ਜਾਓ ਤਾਂ ਠੀਕ ਹੈ ਸਰ ਠੀਕ ਹੈ ਤਾਂ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਬੰਦੇ ਲਵਾਵਾਂਗੇ ਕੱਲ੍ਹ ਦੇ ਲਈ ਜੇ ਸਰ ਉਹ ਆ ਰਹੇ ਹੋਏ ਆ ਮਸਜਿਦੀ ਨਾਲ ਕੋਈ ਪਤਰੀ ਤੂੰ ਜਾਂਦਾ ਹੋਰ ਕੋਈ ਜਾਂਦਾ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜਿਵੇਂ ਗਾਈਡ ਕੀਤਾ ਉਹਨੇ ਕੰਮ ਕਰੋ ਜੀ ਸਾਰੇ ਥੈਂਕ ਯੂ